ਅੱਛਾ ਜੀ।
ਹਾਂ, ਸੰਗਤ ਵੱਧ ਆ।
ਅੱਛਾ ਜੀ।
ਹਾਂ।
ਠੀਕ ਹੈ ਜੀ। ਤੇ ਅ, ਸੰਗਤਾਂ ਦੇ ਵਿੱਚ ਤੁਸੀਂ ਅ, ਹੋਰ ਕੀ ਕਹਿਣਾ ਚਾਹੁੰਦੇ ਹੋ? ਜੱਜਮੈਂਟ ਲਾਉਂਦੇ ਹੋ ਜੀ ਸੰਗਤਾਂ ਤੋਂ?
ਬਸ।
ਹੋਰ ਕਿਹੜੇ ਕਿਹੜੀਆਂ ਸੰਗਤਾਂ ਜ਼ਿਆਦਾ ਜਾਂਦੀਆਂ ਨੇ ਜੀ ਉੱਥੇ?
ਪੈਦਲ ਪੈਦਲ ਯਾਤਰਾ ਵੱਧ ਜਾਂਦੀ ਆ।
ਪੈਦਲ ਯਾਤਰਾ ਹੈ ਜੀ?
ਹਾਂ।
ਅੱਛਾ ਅੱਛਾ ਜੀ।
ਉਹ ਪੈਦਲ ਵੱਧ ਜਾਂਦੇ ਆ।
ਅੱਛਾ।
ਇਹ ਸਾਈਕਲ ਵਾਲੇ ਵਾਲੇ ਘੱਟ ਆ।
ਅੱਛਾ ਜੀ।
ਹਾਂ।
ਜਿ- ਜਿਵੇਂ ਤੁਸੀਂ ਰਿਕਸ਼ਾ ਤੇ ਜਾ ਰਹੇ ਹੋ, ਰਿਕਸ਼ਾ ਤੇ ਵੀ ਜਾਂਦੇ ਹੋਣਗੇ ਜੀ?
ਹਾਂ, ਰਿਕਸ਼ੇ ਤੇ ਜਾਂ ਸਾਈਕਲ ਹੀ ਤੇ।
ਅੱਛਾ ਜੀ।
ਹਾਂ, ਚਾਹੇ ਤੁਰ ਕੇ ਚਲੇ ਜਾਈਏ।
ਅੱਛਾ ਜੀ।
ਸਮੇਂ ਸਮੇਂ ਚਲੇ ਜਾਂਦੇ ਆ।
ਅੱਛਾ ਜੀ। ਅ, ਤੁਸੀਂ ਫਿਰ ਅ, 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 ਸਾਈਕਲ ਤੇ ਵੀ ਗਏ ਹੋ ਕਦੇ?
ਹਾਂ, ਸਾਈਕਲ ਹੀ ਤੇ ਵੀ ਚਲੇ ਜਾਂਦੇ ਆ।
ਅੱਛਾ ਜੀ।
ਉਹ ਛੋਟੀ ਜਿਹੀ ਰੱਖੀ ਹੋਈ ਆ ਬਸ।
ਅੱਛਾ ਜੀ।
ਹਾਂ।
ਯਾਨੀ ਕਿੰਨੀ ਵਾਰੀ ਗਏ ਹੋ ਜੀ ਰਿਕਸ਼ੇ ਤੇ, ਕਿੰਨੀ ਵਾਰੀ ਗਏ ਹੋ ਜੀ ਹੁਣ ਤੱਕ?
ਇਹ ਤਾਂ ਦੋ ਵਾਰ ਜਾਏ।
ਅੱਛਾ, ਰਿਕਸ਼ੇ ਤੇ ਦੋ ਵਾਰੀ ਗਏ ਹੋ।
ਹਾਂ।
ਤੇ ਸਾਈਕਲ
ਸਾਈਕਲ ਹੀ ਤੇ ਇੱਕ ਵਾਰ ਗਿਆ।
ਹਾਂਜੀ?
ਇੱਕ ਵਾਰ ਗਿਆ ਸਾਈਕਲ ਹੀ ਤੇ।
ਅੱਛਾ, ਸਾਈਕਲ ਤੇ ਇੱਕ ਵਾਰ। ਤੇ ਫਿਰ ਬਾਕੀ ਤੁਰ ਕੇ ਵੀ ਗਏ ਹੋ ਕਦੇ?
ਤੁਰ ਕੇ ਤਾਂ ਨਹੀਂ ਗਏ।
ਅੱਛਾ ਜੀ।
ਬਸ ਫਿਰ ਸਾਈਕਲ ਹੀ ਤੇ ਕਿ ਜਾਏ ਤੇ।
ਅੱਛਾ ਅੱਛਾ।
ਹਾਂ।
ਅੱਛਾ ਅੱਛਾ।
ਕਦੇ ਚੜ੍ਹ ਗਏ, ਕਦੇ ਉਤਰ ਗਏ।
ਅੱਛਾ।
ਇੱਕ ਹੀ ਜਾਂਦੇ ਇਹ ਤਾਂ।
ਠੀਕ ਹੈ ਜੀ।
ਹਾਂ।
ਤੇ ਕਿੰਨਾ ਸਕੂਨ ਮਿਲਦਾ ਜੀ ਦਿਲ ਨੂੰ ਫਿਰ ਉੱਥੇ ਮੱਥਾ ਟੇਕ ਕੇ ਜੀ, ਦਰਸ਼ਨ ਕਰਕੇ ਮਾਤਾ ਦੇ?
ਘੰਟਾ ਲੱਗ ਜਾਂਦਾ, ਡੇਢ ਡੇਢ ਘੰਟਾ ਲੱਗ ਜਾਂਦਾ ਪੂਰਾ।
ਅੱਛਾ ਜੀ।
ਹਾਂ, ਐਸਾ ਮੱਥਾ ਟੇਕ ਕੇ ਇੱਕ ਰਾਤ ਰਹਿ ਕੇ ਫੇਰ ਆਉਂਦੇ ਇਹ ਤਾਂ।
ਅੱਛਾ, ਇੱਕ ਰਾਤ ਉੱਥੇ ਮਾਤਾ ਦੇ ਰਹਿੰਦੇ ਹੋ ਫਿਰ ਜਾ ਕੇ?
ਹਾਂ।
ਅੱਛਾ ਅੱਛਾ ਜੀ।
ਚਿੰਤਪੁਰਨੀ ਵੀ ਇੱਕ ਨਹੀਂ ਗਾ, ਇਹ ਇੱਕ ਨਹੀਂ ਜਾਂਦੇ ਆ।
ਅੱਛਾ ਜੀ।
ਉਹ ਚਿੰਤਪੁਰਨੀ ਜ਼ਿਆਦਾ ਟਾਈਮ ਲੱਗਦਾ।
ਅੱਛਾ ਜੀ।
ਹਾਂ, ਡੇਢ ਜਾਣੀ ਤੇ ਵੱਧ ਲੱਗਦਾ ਉਹ ਟਾਈਮ।
ਅੱਛਾ ਅੱਛਾ ਜੀ।
ਹਾਂ, ਰਾਤਾਂ ਵੀ ਠਹਿਰਨੀਆਂ ਪੈਂਦੀਆਂ।
ਅੱਛਾ ਜੀ।
ਇੱਕ ਥੋੜ੍ਹਾ ਜਿਹਾ ਹੁੰਦਾ।
ਅੱਛਾ ਜੀ।
ਹਾਂ।
ਠੀਕ ਹੈ ਜੀ। ਆਹੋ, ਫਿਰ ਮਾਤਾ ਦੇ ਚੱਲੇ ਆ ਜੀ ਉੱਥੇ, ਫਿਰ ਆਪਾਂ ਨੂੰ ਮਾਤਾ ਦੇ ਚਰਨਾਂ 'ਚ ਚੰਗੀ ਤਰ੍ਹਾਂ ਹਾਜ਼ਰੀ ਲਵਾਉਣੀ ਚਾਹੀਦੀ ਹੈ।
ਹਾਂ ਹਾਂ।
ਬਿਲਕੁਲ।
ਇਹ ਤਾਂ ਪੂਰੇ ਪੂਰੇ ਇਹ ਬਹਿ ਕੇ ਫੇਰ ਆਉਂਦੇ ਇਹ ਤਾਂ।
ਅੱਛਾ ਅੱਛਾ। ਜਿਹੜੀ ਹੋਰ ਸੰਗਤ ਹੈ ਜੀ, ਉਹ ਕਿਵੇਂ ਜਾਂਦੀ ਹੈ ਜੀ ਫਿਰ ਹੋਰ ਸੰਗਤ?
ਸੰਗਤ ਤਾਂ ਰਾਤਾਂ ਦਾ ਠਹਿਰ ਕੇ ਜਾਂਦੇ ਆ ਉਹ ਤਾਂ।
ਹੈ ਜੀ? ਅੱਛਾ ਜੀ।
ਕਿਤੇ ਬਹਿ ਗਏ ਤੇ ਉੱਠ ਕੇ ਤੁਰ ਪਏ, ਇੱਕ ਆ ਜਾਂਦੇ ਆ ਉਹ।
ਅੱਛਾ ਅੱਛਾ।
ਹਾਂ।
ਸੰਗਤ ਵੀ ਫਿਰ ਉੱਥੇ ਰਹਿੰਦੀ ਹੈ ਰਾਤ ਜੀ ਬਥੇਰੇ?
ਹਾਂ ਹਾਂ ਹਾਂ, ਬਹੁਤ।
ਅੱਛਾ ਜੀ।
ਭੱਠਾ ਸਾਹਿਬ ਗੁਰਦੁਆਰੇ 'ਚ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਚਿੰਤਪੁਰਨੀ ਜੋ ਆ ਜਵਾਲਾ ਕੀਰਤਪੁਰ।
ਜਵਾਲਾ ਅੱਛਾ ਜੀ।
ਇੱਥੇ ਰਹਿੰਦੇ ਆ।
ਅੱਛਾ ਜੀ।
ਹਾਂ।
ਜਿਵੇਂ ਤੁਸੀਂ ਸਫ਼ਰ ਕਰਦੇ ਹੋ ਜੀ ਇੱਥੋਂ ਲੁਧਿਆਣੇ ਅਹਿਮਦਗੜ੍ਹ ਤੋਂ ਲੈ ਕੇ ਜਾਂ ਤੁਸੀਂ ਨੈਣਾ ਦੇਵੀ ਤੱਕ ਜਾਂਦੇ ਹੋ, ਜ਼ਿਆਦਾ ਔਖਾ ਸਫ਼ਰ ਕਿੱਥੇ ਜਾ ਕੇ ਆਉਂਦਾ ਹੈ ਜੀ?
ਹਾਂਜੀ।
ਪਹਾੜਾਂ 'ਚ?
ਪਹਾੜਾਂ 'ਚ ਹੁੰਦਾ ਹੈ।
ਉਹ- ਉੱਥੇ ਕੀ ਕਿਵੇਂ ਫਿਰ ਤੁਸੀਂ ਅਰੇਂਜਮੈਂਟ ਕਰਦੇ ਹੋ ਜੀ?
ਇਹਦੇ ਬਹਿ ਕੇ ਜਾਂ ਲੰਗਰ 'ਚ ਬੈਠੇ ਰਹਿੰਦੇ ਆ। ਇਹ ਲੰਗਰ ਦਾ ਕਾਫੀ।